ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, dashmesh nagr, ਗਲੀ ਨੰਬਰ 2, ਜ਼ਿਲ੍ਹਾ ਬਠਿੰਡਾ। ਤੇ ਉਹਨਾਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜਿਹੜੀਆਂ ਪੀਸ ਕਢਾ ਕੇ ਮਗਰੋਂ ਨਾ ਹਾਂ ਦਾ ਨਾ ਨਾ ਦਾ ਜਵਾਬ ਨਹੀਂ ਦਿੰਦੀਆਂ ਤੇ ਸਾਡੇ ਵਿਕਣ ਵੱਲੋਂ ਰਹਿੰਦੇ, ਵੀਰੇ ਕੱਢ ਕੇ ਪੀਸ ਅਸੀਂ ਕਿਸੇ ਦਾ ਨਹੀਂ ਰੱਖਾਂਗੇ। ਜਿਹੜਾ ਪੇਮੈਂਟ ਤੁਰਤ ਕਰੂਗਾ ਉਹਨੂੰ ਪੀਸ ਦੇਵਾਂਗੇ ਜੀ, ਕਿਉਂਕਿ ਉਦੋਂ ਬਾਅਦ ਜੇ ਉਹ ਮਨਾ ਕਰ ਦਿੰਦੇ ਆ ਜਾਂ ਕਹਿ ਦਿੰਦੇ ਸਾਡਾ ਤਾਂ ਗੂਗਲ ਪੇ ਨਹੀਂ ਚੱਲਦਾ, ਫਿਰ ਸਾਨੂੰ ਪ੍ਰੋਬਲਮ ਆ ਜਾਂਦੀ ਹੈ ਜੀ। ਤੇ ਰਹਿਣਗੇ ਜੀ ਓਰੀਜਨਲ ਕੌਟਰੇਜ ਦੇ ਪੀਸ, ਜਿਹੜਾ ਕਿ ਕੌਟਰੇਜ ਦਾ ਸੂਟ 19, 1950 ਦਾ, ਉਹਦੇ ਵਿੱਚ ਇਹ ਪੀਸ ਆਏ ਹੋਏ ਹੈ ਜੀ। ਜਿਹੜੇ ਸਿੰਗਲ ਪੀਸ ਆ ਉਹ ਪਹਿਲਾਂ ਦਿਖਾਉਂਗੀ, ਪੀਸ ਇਹ ਥੋੜ੍ਹੇ ਆਏ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰਿਓ।
ਤੇ ਸਾਡੇ ਕੋਲੇ ਜਿਹੜੇ ਪੀਸ ਆਏ ਆ ਜੀ ਕੌਟਰੇਜ ਦੇ, ਬਹੁਤ ਥੋੜ੍ਹੇ ਆਏ ਆ, ਤੇ ਪਲੀਜ਼ ਜਲਦੀ ਤੋਂ ਜਲਦੀ ਆਪਦੀ ਬੁਕਿੰਗ ਕਰ ਲਿਓ। ਕੁਛ ਪੀਸ ਤਾਂ ਸਾਡੇ ਕੋਲੇ ਦੋ ਦੋ ਹੈ ਤੇ ਕੁਛ ਸਾਡੇ ਕੋਲੇ ਜੀ ਸਿੰਗਲ ਸਿੰਗਲ ਹੈ, ਠੀਕ ਹੈ ਜੀ। ਤੇ ਪੀਸ ਦੀ ਕੀਮਤ ਰਹੂਗੀ ਜੀ 575 ਰੁਪਏ।
ਲਓ ਜੀ,
ਪਿਓਰ ਕੌਟਰੇਜ ਦਾ ਇੱਕ ਪੀਸ ਪਊਗਾ 575 ਦਾ ਜੀ, ਜਾਣੀ ਕਿ ਸੂਟ 1150 ਤੋਂ ਪਊਗਾ 1950 ਵਾਲਾ ਕੱਟ ਪੀਸਾਂ 'ਚ। ਆ ਲਓ ਜੀ, ਇਹ ਆ ਗਿਆ ਆਪਣਾ ਜੀ ਪਹਿਲਾ ਕਲਰ।
ਦੇਖੋ,
ਸਾਰੇ VLM ਦੇ ਵਿਦ ਮੋਹਰਾਂ ਵਾਲੇ
ਇਹ 100% ਪਿਓਰ ਕਾਟਨ ਹੈ ਜੀ ਇਹ।
ਕਾਟਰੇਜ ਦੇ ਪੀਸ ਹੋਣਗੇ।
ਦੇਖ,
ਪਿਓਰ ਕਾਟਰੇਜ ਹੈ, ਵਿਦ ਪੱਕੀ ਸਟੈਂਪ ਲੱਗੀ ਹੋਊ। ਇਹ ਕਾਟਰੇਜ ਸੁੰਗੜਦੀ ਨਹੀਂ। ਆ ਦੇਖੋ ਜੀ, ਸਾਰਿਆਂ ਤੇ ਮੋਹਰਾਂ ਹੋਣਗੀਆਂ। ਜਿਹੜਾ ਪੀਸ ਪਸੰਦ
ਫਰਕ ਹੁੰਦਾ ਜੀ ਜਿਵੇਂ ਜਿਵੇਂ ਕੱਪੜਾ ਮਹਿੰਗਾ ਜੀ, ਕੰਪਨੀ ਨੇ ਜਿਹੜੀਆਂ ਮੋਹਰਾਂ ਦੇਖ ਲਓ ਜੀ, ਮੋਹਰਾਂ ਵੀ ਜਚਾ ਜਚਾ ਕੇ ਧਰੀਆਂ ਪਈਆਂ ਨੇ। ਦੇਖੋ ਮੋਹਰਾਂ ਦੇਖੋ ਰੰਗੀ ਆ, ਜਚਾ ਜਚਾ ਕੱਲੇ ਕੱਲੇ ਅੱਖਰ 'ਤੇ ਫੋਕਸ ਕੀਤਾ ਹੋਇਆ ਕੰਪਨੀ ਨੇ ਵੀ।
ਆ ਲਓ ਜੀ, VLM ਦੇ ਇਹ ਸਿੰਗਲ ਪੀਸ ਚੱਲ ਰਹੇ ਆ ਜੀ। ਆ ਲਓ ਜੀ, ਸਾਰੀਆਂ ਪੱਕੀਆਂ ਮੋਹਰਾਂ ਵਾਲੇ ਪਿਓਰ ਕਟਰੇਜ ਦੇ ਪੀਸ, ਸਿਰਫ 575 ਰੁਪਏ ਦਾ ਸ਼ਰਟ ਪੀਸ ਮਿਲੂਗਾ ਜੀ।
ਹੁਣ ਕਲਰ ਦੇਖੋ ਕਿੰਨੇ ਪਿਆਰੇ ਆ।
ਇਹਦੀ ਕਰੀਮ ਭੋਏ ਸੀ ਜੀ, ਇਹਦੀ ਨਿੰਬੂ ਜੀ ਭੋਏ ਆ। ਸਾਰੇ ਬ੍ਰਾਂਡ ਦੇ ਆ ਜੀ, ਕੋਈ ਵੀ
ਹੁਣ ਕਲਰ 'ਚ ਕੋਈ ਫਰਕ ਨਹੀਂ ਹੋਣਾ ਜੀ, ਕਿਉਂਕਿ ਆਪਾਂ ਰਿੰਗ ਲਾਈਟ ਲਿਆਂਦੀ ਜੀ। ਹੁਣ ਕਲਰ 'ਚ 1% ਦਾ ਵੀ ਫਰਕ ਨਹੀਂ ਹੈਗਾ, ਜਿਹੜਾ ਸੇਮ ਕਲਰ ਆ।
ਸਾਰਿਆਂ ਦੇ ਮੋਹਰਾਂ ਲੱਗੀਆਂ ਜੀ VLM ਦੀਆਂ। ਵਧੀਆ ਕੌਟਰੇਜ ਆ। 1900 2000 ਵਾਲਾ ਸੂਟ ਆ ਜਿਹੜਾ 1150 ਚ ਬਣੂਗਾ ਜੀ ਕੱਟ ਪੀਸਾਂ 'ਚ। ਕੱਟ ਰਹੂਗੀ ਜੀ 2.5 2.5 ਮੀਟਰ ਦੀ, 2.5 ਮੀਟਰ ਤੋਂ 1 ਇੰਚ ਵੀ ਘੱਟ ਨਹੀਂ ਹੋਊ। ਆ ਲਓ ਜੀ, ਆ ਲਓ ਜੀ ਕਟਰੇਜ਼, ਓਰੀਜਨਲ ਕਟਰੇਜ ਇਹਦਾ ਕੱਟ ਪੀਸ ਹੈਗੇ ਜੀ ਦੋ, ਇਹ ਦੋ ਪੀਸ ਇੱਕੋ ਜਿਹੇ ਆ।
ਕੱਪੜਾ ਕਿੰਨਾ ਸੌਫਟ ਆ ਨਾ। ਅੱਧੇ ਦਾ ਆਪਣਾ ਜਿਹੜੇ ਉਹ ਸੀਗਾ ਜੀ ਸੂਟ ਜਿਹਦਾ ਸੇਲ ਹੋ ਚੁੱਕਿਆ ਕੌਟਰੇਜ 'ਚ ਜੀ, ਅੱਜ ਕਸਟਮਰ ਆਏ ਸੀ ਲੈ ਗਏ।
ਕਾਫੀ ਤਾਂ ਆਪਣੇ ਜੀ ਨਾ ਇਹ ਅਸੀਂ ਵੀਡੀਓ ਪਾਉਣ ਵਾਸਤੇ ਇੱਥੇ ਰੱਖੀ ਬੈਠੇ ਸੀ, ਕਾਫੀ ਤਾਂ ਆਪਣੇ ਕਟਰੇਜ ਦੇ ਪੀਸ ਜਾ ਚੁੱਕੇ ਆ ਜੀ, ਕਿਉਂਕਿ ਉਹਨਾਂ ਨੂੰ ਪਤਾ ਸੀ। ਆ ਦੇਖੋ ਜੀ, ਪੱਕੀਆਂ ਮੋਹਰਾਂ ਸਾਰੇ ਤੇ ਪਿਓਰ ਕੌਟਰੇਜ ਦੀ ਨਿਸ਼ਾਨੀ ਹੈ ਜੀ। ਇਹ ਪੀਸ ਵੀ ਮਹਿਰੂਨ ਆਪਣੇ ਦੋ ਨੇ, ਇਹ ਪੀਸ ਵੀ ਆਪਣੇ ਦੋ ਨੇ ਜੀ। ਉਹੀ ਲੱਗਿਆ, ਉਹੀ ਲੱਗਿਆ। ਇਹ ਵੀ ਦੋ ਪੀਸ ਨੇ ਜੀ। ਆ ਗਿਆ ਜੀ ਬਲੈਕ, ਇਹ ਵੀ ਦੋ ਪੀਸ ਨੇ। ਇੱਕ ਪੀਸ ਪਊਗਾ ਜੀ 575 ਦਾ। ਇਹ ਕੋਟਰੇ ਦਾ ਪੀਸ ਭਾਰੀ ਹੈ ਵੀਰੇ, ਅੱਧਾ ਕਿਲੋ ਤੋਂ ਟੱਪ ਰਿਹਾ ਹੈ, 65 ਰੁਪਈਆਂ ਚ ਆਊਗਾ ਜੀ।
100% ਪਿਓਰ ਕੌਟਰੇਜ ਹੈ ਜੀ ਇਹ।
ਆ ਲਓ ਜੀ, ਇਹ ਵੀ ਦੋ ਪੀਸ ਸੀ ਤੇ ਆ ਗ੍ਰੇ ਛੋਟੇ ਫੁੱਲ ਚ ਆ ਗਿਆ ਜੀ ਕੱਟ ਪੀਸ, ਇਹ ਵੀ ਦੋ ਪੀਸ ਨੇ ਜੀ।
ਕੱਪੜਾ ਪੂਰਾ ਜਿੰਨਾ ਕੁ ਉਨਾ ਗਰਮ ਆ ਜੀ ਇਹ।
ਇਹ ਤੁਹਾਨੂੰ ਦੱਸ ਰਹੇ ਜੀ ਆਪਣੇ ਕੋਲੇ ਥੋੜੀ ਪੀਸ ਹੈ ਜੀ। ਇੱਕ ਆਪਣੇ ਕੋਲੇ ਆਹ ਆ ਗਿਆ ਜੀ ਬਿਖਰਵੇਂ ਜਿਹੇ ਫੁੱਲਾਂ ਵਾਲਾ ਮਹਿਰੂਨ।
ਕਿਉਂਕਿ ਕਿਉਂਕਿ ਅੱਧ ਤੋਂ ਵੱਧ ਤਾਂ ਸੇਲ ਹੋ ਚੁੱਕਿਆ ਜੀ ਆਪਣੇ ਕੋਲ ਕੌਟਰੇਜ।
ਆ ਲਓ ਜੀ,
ਆਹ ਦੇਖੋ,
ਇੱਕ ਆਪਣੇ ਕੋਲ ਇਹ ਵੀ ਦੋ ਪੀਸ ਮਿਲਣਗੇ ਜੀ। ਪਲੀਜ਼ ਕੱਢ ਕੇ ਅਸੀਂ ਨਹੀਂ ਰੱਖਾਂਗੇ ਜੀ,
ਸਿੰਗਲ ਸਿੰਗਲ ਲੈਣਾ ਸਿੰਗਲ ਮਿਲੂ ਜੀ, ਕਹਿੰਦੇ ਦੋ ਲੈਣੇ ਦੋ ਮਿਲਣਗੇ ਜੀ।
ਦੋ ਲਾਈਨ 'ਚ ਹੀ ਫਾਇਦਾ ਜੀ, ਕਿਉਂਕਿ ਪੂਰਾ ਸੂਟ ਇਹ ਆਲ ਓਵਰ ਸੋਹਣਾ ਲੱਗੂ, ਜ਼ਿਆਦੇ 1900 ਦਾ ਪੈਂਦਾ।
ਉਹੀ ਗੱਲ, 1900 ਵਾਲੀ ਚੀਜ਼ ਨੂੰ 1100 ਚ ਮਿਲ ਰਹੀ ਆ।
ਹਾਂਜੀ, ਇਹ ਆਪਣੇ ਇੰਨੇ ਕੀ ਕੱਟ ਪੀਸ ਸੀ ਜੀ। ਛੋਟੀ ਵੀਡੀਓ ਆ ਕਿਉਂਕਿ ਕੱਲ੍ਹ ਨੂੰ ਪੀਪੂ ਦਾ ਪੇਪਰ ਹੈ, ਮੈਂ ਇਕੱਲੀ ਹੋਊਂਗੀ, ਫਿਰ ਮੈਂ ਪੀਸਾਂ 'ਚ ਉਲਝ ਜਾਂਦੀ ਹਾਂ ਜੀ, ਕਿਉਂਕਿ ਪੀਸਾਂ ਦੀ ਛਾਂਟੀ ਕਰਨੀ, ਐਡਰੈਸ ਲਿਖਣੇ, ਸੋਨੂੰ ਯੈਸ ਨੋ ਕਰਨੀ ਬਹੁਤ ਵੱਡਾ ਕੰਮ ਹੋ ਜਾਂਦਾ ਜੀ, ਛੋਟਾ ਕੰਮ ਨਹੀਂ ਹੁੰਦਾ। ਜਿਹੜੇ ਕੰਮ ਕਰਦੇ ਉਹਨਾਂ ਨੂੰ ਪਤਾ ਵੀ ਇਹ ਕੰਮ ਬਹੁਤ ਵੱਡਾ ਹੁੰਦਾ, ਕਿਸੇ ਦੀਆਂ ਚੀਜ਼ਾਂ ਸਹੀ ਟਾਈਮ 'ਤੇ ਪਹੁੰਚਾਉਣੀਆਂ, ਕਿਸੇ ਨੂੰ ਕੱਢ ਕੇ ਚੀਜ਼ਾਂ ਦੇਣੀਆਂ, ਠੀਕ ਹੈ ਜੀ। ਸੋ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰੋ, ਲਾਈਕ ਸ਼ੇਅਰ ਕਰੋ ਅਤੇ ਜਿਹੜੇ ਵੀ ਪੀਸ ਕਢਾ ਕੇ ਜਾਂ ਸੂਟ ਕਢਾ ਕੇ ਮੁੜ ਕੇ ਲੈਂਦੇ ਨਹੀਂ, ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਮੈਂ ਬਹੁਤ ਜਾਨੂੰ ਇੰਨਾ ਕੁ ਖਿੱਚ ਦਾ ਕੰਮ ਹੁੰਦਾ, ਤੁਸੀਂ ਨਹੀਂ ਸੋਚਦੇ, ਤੁਹਾਨੂੰ ਪਤਾ ਲੱਗ ਰਿਹਾ ਸਾਡੇ ਤੋਂ ਵੀ ਥੱਕੇ ਹੋਏ ਆ। ਜਿੰਨੇ ਪੀਸ ਵੇਚੇ ਆ ਔਨਲਾਈਨ ਆਫਲਾਈਨ, ਕਿਉਂਕਿ ਕਸਟਮਰ ਸੁੱਖ ਨਾਲ ਆਪਣੇ ਉਹ ਰਾਏਕੋਟ ਕਿੱਥੇ ਆ, ਬਹੁਤ ਦੂਰੋਂ ਦੂਰੋਂ ਕਸਟਮਰ ਆਏ ਸੀ, ਭਾਈ ਭਗਤਾ ਕਿੱਥੇ ਆ ਉੱਥੋਂ ਵੀ ਆਏ ਸੀ। ਅਤੇ ਬਾਕੀ ਅਸੀਂ ਪਾਰਸਲ ਬੁੱਕ ਕੀਤੇ ਆ, ਕੁਛ ਪਾਰਸਲ ਅਸੀਂ ਅੱਜ ਲਾਤੇ ਜਿਹੜੇ 3 2 ਵਜੇ ਤੱਕ ਲੱਗ ਗਏ ਜੀ, ਦੂਜੇ ਕੱਲ੍ਹ ਨੂੰ ਲਾਵਾਂਗੇ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।
ਆਹ ਦੇਖੋ ਜੀ, ਆਪਣੀਆਂ ਦੋ ਲਾਈਨਾਂ ਰਹਿ ਗਈਆਂ ਛੋਟੀਆਂ ਜੀਆਂ। ਪਹਿਲਾਂ ਇਹ ਜਿਹੜੇ ਪੰਜ ਲਾਈਨਾਂ ਸੀ ਟੋਟਲ ਜੀ, ਇੱਥੋਂ ਤੱਕ ਲੱਗੀਆਂ ਹੋਈਆਂ ਸੀਗੀਆਂ।
ਅਤੇ ਆਹ ਪਲੇਨ ਪੀਸ ਕਿੰਨੇ ਸੀ?
ਜਿੱਥੋਂ
5-4 ਕੁ ਰਹਿ ਗਏ।
ਇਹ ਦੇਖ ਲਓ, ਪੰਜ ਲਾਈਨ ਲੱਗੀਆਂ ਹੋਈਆਂ ਸੀਗੀਆਂ, ਆਹ ਦੇਖ ਲਓ ਦੋ ਹੀ ਰਹਿ ਗਈਆਂ, ਉਹ ਵੀ ਅੱਧੀਆਂ ਰਹਿ ਗਈਆਂ ਜੀ।
ਪਹਿਲਣੀਆਂ ਲਾਈਨਾਂ ਲੱਗੀਆਂ ਹੋਈਆਂ, ਐਡੀਆਂ ਉੱਤੇ ਹੋਰ ਲੱਗੀਆਂ ਹੋਈਆਂ ਸੀਗੀਆਂ।
ਤੇ ਜਿਹੜੇ ਉਹ ਸਾਨੂੰ ਮੈਸੇਜ ਕਰਦੇ ਆ ਵੀ ਤੁਸੀਂ ਆਨਲਾਈਨ ਭੇਜ ਦਿਓ, ਵੀਰੇ ਸਾਡਾ ਆਨਲਾਈਨ ਹੀ ਕੰਮ ਹੈ ਤੇ ਕੋਡ ਸਾਡਾ ਹੈ ਨਹੀਂਗਾ ਵੀ ਘਰੇ ਕੋਈ ਫੜਾਊਗਾ ਤੇ ਪੈਸੇ ਮਿਲਣਗੇ, ਨਹੀਂ ਜੀ, ਸਾਨੂੰ ਪੇਮੈਂਟ ਆਨਲਾਈਨ ਹੀ ਕਰਨੀ ਪੈਂਦੀ ਹੈ ਜੀ। ਉਹਦੇ ਲਈ ਅਸੀਂ ਸੌਰੀ ਚਾਹੁੰਦੇ ਹਾਂ। ਅਸੀਂ ਸਿਰਫ ਆਨਲਾਈਨ ਪੈਸੇ ਪਵਾ ਕੇ ਤੇ ਅਗਲੇ ਦੇ ਪੀਸ ਭੇਜਦੇ ਹਾਂ, ਕੱਟ ਪੀਸ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਤੇ ਦੀਪੂ ਵੱਲੋਂ ਪਿਆਰ ਭਰੀ
ਸਤਿ ਸ਼੍ਰੀ ਅਕਾਲ।